ਹਾਂਜੀ ਵੀਰੋ, ਵੀਰੋ, ਗੱਲ ਕਰਨ ਲੱਗਿਆ BROWN ਕੁੜੀ ਦੀ। BROWN ਕੁੜੀ ਲੱਖਾਂ ਰੁਪਈਏ ਕਮਾਉਂਦੀ ਆ, ਲੱਖਾਂ ਰੁਪਈਏ। ਇੱਕ ਕੈਮਰਾਮੈਨ ਰੱਖਿਆ, ਇੱਕ ਐਡੀਟਰ ਰੱਖਿਆ, ਇੱਕ ਡਰਾਈਵਰ ਰੱਖਿਆ, ਪੂਰੀ ਟੀਮ ਰੱਖੀ ਆ, ਜਿਨ੍ਹਾਂ ਨੂੰ 2-2.5 ਲੱਖ ਰੁਪਈਆ ਮਹੀਨੇ ਦਾ ਪੇ ਕਰਦੀ ਆ ਇਹ। ਉਹ ਸਾਰਾ ਪੈਸਾ ਕਿੱਥੋਂ ਆਉਂਦਾ? ਲੋਕਾਂ ਦੇ ਸਿਰੋਂ, ਪੰਜਾਬ ਦੇ ਲੋਕਾਂ ਦੇ ਸਿਰੋਂ। ਪਰ BROWN ਕੁੜੀ ਨੇ ਕਦੀ ਵੀ ਪੰਜਾਬ ਤੇ ਪੰਜਾਬੀਅਤ ਦੀ ਗੱਲ ਨਹੀਂ ਕੀਤੀ। ਪਹਿਲੋਂ ਕੁਲਵਿੰਦਰ ਕੌਰ ਦੇ ਸਪੋਰਟ ਵਿੱਚ ਇਹਨੇ ਇੱਕ ਕਮੈਂਟ ਤੱਕ ਨਹੀਂ ਪਾਇਆ, ਵੀਡੀਓ ਪਾਉਣਾ ਤਾਂ ਦੂਰ ਦੀ ਗੱਲ। ਉਸ ਤੋਂ ਬਾਅਦ ਇੱਕ ਆ ਜਿਹੜੀ ਆ 2 ਦਿਨ ਪਹਿਲੋਂ ਇੱਕ ਉਹ ਫੁਕਰੀ ਜਿਹੀ ਲੇਡੀ, ਜਿਹੜੀ ਟੰਗਾਂ ਜਿਹੀਆਂ ਤਾਂਹ ਕਰਕੇ ਗੋਲਡਨ ਟੈਂਪਲ 'ਚ ਫੋਟੋ ਖਿੱਚ ਕੇ ਫੇਮਸ ਹੋਣ ਦਾ ਜਿਹਨੇ ਸਟੰਟ ਕੀਤਾ ਤੇ ਫੇਮਸ ਵੀ ਹੋ ਗਈ ਤੇ ਸਿਕਿਉਰਿਟੀ ਵੀ ਲੈ ਗਈ, ਉਹਦੇ ਖਿਲਾਫ ਵੀ ਇਹ ਬਿਲਕੁਲ ਨਹੀਂ ਕੁਛ ਬੋਲੀ, ਬਿਲਕੁਲ ਨਹੀਂ ਕੁਛ ਬੋਲੀ। ਮਤਲਬ ਇਹ ਕਿਹੋ ਜਿਹਾ ਸਟੰਟ ਕਰਦੀ ਹੈ, ਸਿਰਫ ਆਪਣੇ ਸਹੁਰਿਆਂ ਦੇ ਖਿਲਾਫ ਬੋਲ ਬੋਲ ਕੇ, ਸਟੰਟਬਾਜ਼ੀ ਕਰਕੇ ਸਿੰਪਥੀ ਲੈਣਾ ਤੇ ਪੈਸੇ ਇਕੱਠੇ ਕਰਨਾ ਤੇ ਐਸ਼ ਲੈਣਾ, ਸਿਰਫ ਇਹੀ ਇਹਦਾ ਕੰਮ ਆ। ਕੀ ਜਿਹੜੇ ਇਹੋ ਜਿਹੇ ਫ੍ਰੀ ਇਨਫਲੂਐਂਸਰ ਆ, ਉਹਨਾਂ ਦਾ ਕੰਮ ਨਹੀਂ ਬਣਦਾ, ਫਰਜ਼ ਨਹੀਂ ਬਣਦਾ ਕਿ ਪੰਜਾਬ ਦੇ ਜੋ ਵੀ ਮੁੱਦੇ ਆ ਜਾਂ ਉਹਨਾਂ ਦੇ ਹੱਕਾਂ ਵਾਸਤੇ ਬੋਲੋ? ਕਿਉਂ ਨਹੀਂ ਬੋਲਦੇ ਇਹ? ਇਹ ਪੰਜਾਬ ਤੋਂ ਪੈਸਾ ਕਮਾਉਂਦੇ ਆ ਨਾ, ਪੰਜਾਬ ਦਾ ਪੈਸਾ ਕਮਾਉਂਦੇ ਆ ਨਾ, ਪੰਜਾਬ 'ਚ ਰਹਿੰਦੇ ਆ ਨਾ, ਐਸ਼ ਕਰਦੇ ਆ ਨਾ, ਤਾਂ ਇਹਨਾਂ ਦਾ ਫਰਜ਼ ਬਣਦਾ ਕਿ ਪੰਜਾਬ ਤੇ ਪੰਜਾਬੀਅਤ ਵਾਸਤੇ ਬੋਲਣ। ਫਿਰ ਦੂਜੀ ਖਬਰ ਦਾ ਮੈਨੂੰ ਇਹ ਪਤਾ ਲੱਗਾ ਆ ਕਿ ਇਹ ਜਿਸ ਕਿਸੇ ਬਾਬੇ ਕੋਲ ਜਾਂਦੀ ਆ ਤੇ ਇਹਦਾ ਸਹੁਰਾ ਪਰਿਵਾਰ ਹੀ ਉਸ ਬਾਬੇ ਕੋਲ ਆਉਂਦਾ ਆ, ਤੇ ਉਸ ਬਾਬੇ ਨੇ ਇਹਦੇ ਸਹੁਰਾ ਪਰਿਵਾਰ ਨੂੰ ਹਦਾਇਤ ਦਿੱਤੀ ਹੋਈ ਆ ਕਿ ਤੁਸੀਂ ਬਿਲਕੁਲ ਨਹੀਂ ਬੋਲਣਾ, ਇਹ ਜੋ ਮਰਜ਼ੀ ਬੋਲੀ ਜਾਵੇ, ਤੁਸੀਂ ਬਿਲਕੁਲ ਨਹੀਂ ਬੋਲਣਾ। ਹੁਣ ਮਤਲਬ ਸਾਫ਼ ਆ, ਮਤਲਬ ਸਾਫ਼ ਆ, ਜੇ ਬਾਬਾ ਉਹਨਾਂ ਨੂੰ ਚੁੱਪ ਕਰਾ ਕੇ ਬੈਠਾ ਇਹਦੇ ਸਹੁਰਾ ਪਰਿਵਾਰ ਨੂੰ, ਇਹ ਇੰਨੇ ਇਲਜ਼ਾਮ ਲਾ ਰਹੀ ਆ ਤੇ ਇਹਦਾ ਸਹੁਰਾ ਪਰਿਵਾਰ ਚੁੱਪ ਆ ਤੇ ਬਾਬਾ ਚੁੱਪ ਕਰਾ ਕੇ ਬੈਠਾ, ਤੇ ਗੱਲ ਸਿੱਧੀ ਜਿਹੀ ਆ, ਬਾਬਾ ਵੀ 1.5-2 ਲੱਖ ਰੁਪਈਆ ਉਹਦਾ ਚਾਰਜ ਲੈਂਦਾ ਹੋਊਗਾ। ਤੁਹਾਨੂੰ ਤਾਂ ਪਤਾ ਹੀ ਅੱਜ ਕੱਲ੍ਹ ਦੇ ਬਾਬੇ ਕਿਹੋ ਜਿਹੇ ਆ। ਤੇ ਜੋਤ ਮਾਂਗੀਆ ਵੀ ਲੱਗਾ ਹੋਇਆ ਆ, ਤੇ ਬੜੀ ਛੇਤੀ ਸੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਊਗਾ। ਨਹੀਂ ਤਾਂ ਇਹ ਨਾ ਜਾਣੇ ਹੋਰ ਕਿੰਨੀਆਂ ਜਨਾਨੀਆਂ ਨੂੰ ਖਰਾਬ ਕਰੂਗੀ ਤੇ ਕਿੰਨੇ ਘਰ ਹੋਰ ਬਰਬਾਦ ਹੋਣਗੇ, ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਇਸ ਤੋਂ ਚੰਗਾ ਕਿ ਇਹਦੀ ਸੱਚਾਈ ਸਾਹਮਣੇ ਆ ਜਾਏ, ਇਹਦੇ ਬਾਰੇ ਪਤਾ ਲੱਗ ਜਾਵੇ ਕਿ ਕੀ ਆ ਤੇ ਇਹਦਾ ਸਹੁਰਾ ਪਰਿਵਾਰ ਕਿੰਨਾ ਸ਼ਰੀਫ ਆ, ਤਾਂ ਕਿ ਪੰਜਾਬ ਦੀਆਂ ਹੋਰ ਕੁੜੀਆਂ ਇਹਦੇ ਰਾਹ ਤੇ ਚੱਲ ਕੇ ਖਰਾਬ ਨਾ ਹੋ ਸਕਣ, ਆਪਣੇ ਘਰ ਨਾ ਬਰਬਾਦ ਕਰ ਸਕਣ। ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਓ ਗੱਡ ਕੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣਾ ਪੇਜ ਜਿਹੜਾ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।